ਵਕਤ Nawanshahr Doaba YouTube channel ਜਿਹੜਾ ਆ ਖੜਾ ਹੈਗਾ ਗਰਚਿਆਂ ਦੀ ਮੰਡੀ ਦੇ ਵਿੱਚ। ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਆ ਕਿ ਅਸੀਂ ਇੱਥੇ ਦੀ ਜਿਹੜੀ ਰਿਪੋਰਟ ਲਗਾਈ ਸੀਗੀ ਕਿ ਗਰਚਾ ਜਿਹੜੀ ਦਾਣਾ ਮੰਡੀ ਹੈਗੀ ਆ, ਇੱਥੇ ਹਰ ਤਰ੍ਹਾਂ ਦੀ ਸਹੂਲਤ ਮਿਲ ਰਹੀ ਹੈਗੀ ਆ, ਕਿਸੇ ਤਰ੍ਹਾਂ ਦੀ ਕੋਈ ਵੀ ਸਮੱਸਿਆ ਨਹੀਂ ਹੈਗੀ। ਕਹਿਣ ਦਾ ਮਤਲਬ ਕਿਸਾਨ ਵੀ ਜਿਹੜੇ ਹੈਗੇ ਆ ਉਹ ਖੁਸ਼ ਹੈਗੇ ਆ। ਕਿਸਾਨ ਕਹਿੰਦੇ ਆ ਕਿ ਸਾਡੀ ਪੇਮੈਂਟ ਜਿਹੜੀ ਆ ਉਹ ਇਸ ਦੇ ਵਿੱਚ ਜਿਹੜੀ ਆ ਕਿ ਪੈ ਜਾਂਦੀ ਹੈਗੀ ਆ। ਔਰ ਦੂਸਰੇ ਪਾਸੇ ਮਜ਼ਦੂਰ ਵੀ ਖੁਸ਼ ਹੈਗੇ ਆ, ਕਿਉਂਕਿ ਇਸ ਵਾਰ ਜਿਹੜਾ ਆ ਅੱਗੇ ਜਿਹੜਾ ਸੀਗਾ ਹਰ ਵਕਤ ਜਿਹੜੀਆਂ ਆ, ਜਿਸ ਤਰ੍ਹਾਂ ਕਿਸੇ ਯੂਨੀਅਨ ਦੀ ਹੜਤਾਲ ਹੋ ਜਾਣੀ ਤੇ ਜਾਂ ਫਿਰ ਟਰੱਕ ਯੂਨੀਅਨ ਜਿਹੜਾ ਉਹਨਾਂ ਵੱਲੋਂ ਕੋਈ ਹੜਤਾਲ ਹੋ ਜਾਣੀ। ਇਸ ਵਕਤ ਜਿਹੜਾ ਹੈ ਕਿਸੇ ਵੀ ਤਰ੍ਹਾਂ ਦੀ ਕੋਈ ਹੜਤਾਲ ਵਗੈਰਾ ਜਾਂ ਕੋਈ ਇਹੋ ਜਿਹੇ ਨਾ ਹੋਣ ਕਰਕੇ ਜਿਹੜਾ ਹੈਗਾ ਕਿ ਮੰਡੀ ਦੇ ਵਿੱਚ ਸਾਰੇ ਤਕਰੀਬਨ ਖੁਸ਼ ਨੇ। ਹਾਂ, ਕਿਸਾਨਾਂ ਦਾ ਜਿਹੜਾ ਹੈਗਾ ਥੋੜ੍ਹਾ ਜਿਹਾ ਨੁਕਸਾਨ ਜ਼ਰੂਰ ਹੋਇਆ, ਕਿਉਂਕਿ ਜਿਹੜੇ ਮੀਂਹ ਕਣੀ ਪੈਂਦਾ ਸੀਗਾ ਉਹਦੇ ਕਾਰਨ ਝਾੜ ਜਿਹੜਾ ਆ ਉਹ ਥੋੜ੍ਹਾ ਘੱਟ ਹੋਇਆ ਹੈਗਾ। ਸੋ ਉਮੀਦ ਆ ਪੰਜਾਬ ਸਰਕਾਰ ਇਹਦੇ ਵੱਲ ਵੀ ਥੋੜ੍ਹਾ ਧਿਆਨ ਜ਼ਰੂਰ ਦੇਵੇਗੀ। ਪਰ ਇੱਥੇ ਜਿਹੜੀ ਮੰਡੀ ਦੇ ਵਿੱਚ ਆ, ਮੇਰੀ ਹੁਣੇ ਹੁਣੇ ਸੀਨੀਅਰ ਅਧਿਕਾਰੀ ਨਾਲ ਗੱਲ ਹੋਈ ਆ ਫੋਨ ਦੇ ਉੱਪਰ, ਉਹਨਾਂ ਨੂੰ ਮੈਂ ਸਮੱਸਿਆ ਦੱਸੀ ਆ। ਉਹ ਸਮੱਸਿਆ ਜੇਕਰ ਉਹਨਾਂ ਦੇ ਘਰਾਂ ਦੇ ਵਿੱਚ ਬਣ ਜਾਂਦੀ ਆ ਤੇ ਦੱਸੋ ਉਹਦਾ ਫਿਰ ਕੀ ਜਵਾਬ ਹੈਗਾ। ਔਰ ਮੈਂ ਸਮੱਸਿਆ ਜਿਹੜੀ ਆ ਉਹ ਸਾਂਝੀ ਜਿਹੜੀ ਆ ਸੀਨੀਅਰ ਅਫਸਰ ਦੇ ਨਾਲ ਹੁਣੇ ਕਰਕੇ ਹਟਿਆ ਆ। ਸਮੱਸਿਆ ਵੀ ਤੁਹਾਨੂੰ ਦੱਸਦੇ ਹੈਗੇ ਕਿ ਇੱਥੇ ਸਭ ਤੋਂ ਵੱਡੀ ਜਿਹੜੀ ਮੰਡੀ ਦੇ ਵਿੱਚ ਮਜ਼ਦੂਰਾਂ ਨੂੰ ਸਮੱਸਿਆ ਆ ਰਹੀ ਆ ਜਾਂ ਜਿਨ੍ਹਾਂ ਨੇ ਇੱਥੇ ਦੁਕਾਨਾਂ ਪਾਈਆਂ ਹੋਈਆਂ ਆ ਉਹਨਾਂ ਨੂੰ ਸਮੱਸਿਆ ਆ ਰਹੀ। ਅੰਦਰ ਦਾ ਦ੍ਰਿਸ਼ ਤਾਂ ਤੁਹਾਨੂੰ ਨਹੀਂ ਦਿਖਾ ਸਕਦਾ ਆ। ਆਹ ਜਿਹੜੀ ਆਪਣੇ ਫਲੱਸ਼ ਹੈਗੀ ਆ, ਜੋ ਇੱਥੇ ਦੱਸਿਆ ਗਿਆ ਕਿ ਉਹਦਾ ਟੈਂਕਰ ਫਟ ਚੁੱਕਾ ਆ ਔਰ ਇੱਥੇ ਇੰਨਾ ਮਜ਼ਦੂਰ ਕੰਮ ਕਰਦਾ ਆ, ਲੇਡੀਜ਼ ਵੀ ਜਿਸ ਦੇ ਵਿੱਚ ਨੇ ਹਨ, ਉਹ ਕਿੱਥੇ ਜਾਣਗੇ? ਕਿਆ ਸੀਨੀਅਰ ਅਫਸਰਾਂ ਨੂੰ ਇਹ ਚੀਜ਼ ਦਿਖਾਈ ਨਹੀਂ ਦਿੰਦੀ? ਔਰ ਸੀਨੀਅਰ ਅਫਸਰਾਂ ਵੱਲੋਂ ਜਦੋਂ ਮੈਂ ਹੁਣ ਫੋਨ ਤੇ ਗੱਲ ਕੀਤੀ, ਇਹਨਾਂ ਨੇ ਮੈਨੂੰ ਦੱਸਿਆ, ਉਹ ਕਹਿੰਦੇ ਕਿ ਕੱਲ੍ਹ ਇਸ ਦੀ ਜਿਹੜੀ ਆ ਸਫਾਈ ਆ ਅਸੀਂ ਉਹ ਕਰਾ ਦਿੰਨੇ ਆ। ਹੁਣ ਦੇਖਦੇ ਆ ਕਿ ਕੱਲ੍ਹ ਆਂਦਾ ਆ ਕਿ ਕੱਲ੍ਹ ਕਦੋਂ ਆਂਦਾ ਹੈ। Nawanshahr Doaba YouTube channel ਤੋਂ ਕੈਂਥ ਗਰਚਾ ਦੀ ਵਿਸ਼ੇਸ਼ ਰਿਪੋਰਟ। ਇੱਥੇ ਕੁਝ ਗੱਲ ਵੀ ਕਰਦੇ ਆ। कैसा हाल है जी? अच्छा, और तो कोई दिक्कत नहीं है, मेन समस्या जो है वो आपकी क्या है यहाँ पर अभी आ रही है?
टैंकर साफ करो और सही करो उसको।
ये जो फ्लश है, जहाँ की टोल्ट है, उसका टैंकर फट चुका है, जिसके कारण आपको यहाँ बाहर जाने में बड़ी दिक्कत आ रही है।
हाँ जी, हाँ जी। दिक्कत है, कोई नहीं जिम्मेदार जाने देता है खेत में।
जहाँ औरतें भी हैं, बच्चे भी हैं, लेकिन इस जो इतनी बड़ी मंडी है उसमें ये सबसे बड़ी समस्या है।
हाँ जी। बच्चे भी हैं, सब कुछ है। समस्या है।
तो ये जो है इस समस्या का निदान जो है वो तुरंत होना चाहिए।
हाँ।
ਠੀਕ। ਔਰ ਦੇਖਿਆ ਕਿ ਅਸੀਂ ਤੁਹਾਡੀ ਜਿਹੜੀ ਗੱਲਬਾਤ ਹੈਗੀ ਆ ਇੱਥੇ ਦੇ ਸਥਾਨਕ ਮਜ਼ਦੂਰ ਦੇ ਨਾਲ ਵੀ ਕਰਾਈ ਹੈਗੀ ਆ ਕਿ ਕਿੱਡੀ ਵੱਡੀ ਸਮੱਸਿਆ ਹੈ। ਚਾਹੇ ਮੈਂ ਚਾਹਾਂ ਤਾਂ ਜਿੰਨੇ ਮੰਡੀ ਦੇ ਵਿੱਚ ਮਜ਼ਦੂਰ ਕੰਮ ਕਰਦੇ ਆ, ਸਾਰਿਆਂ ਤੋਂ ਜਿਹੜੀ ਹੈ ਇਹ ਸਮੱਸਿਆ ਪੁੱਛ ਸਕਦਾ ਆ ਔਰ ਦੱਸਣਗੇ, ਕਿਉਂਕਿ ਸਰਕਾਰ ਦੇ ਕੰਨਾਂ ਤੱਕ ਆਵਾਜ਼ ਪਹੁੰਚਾਉਣ ਦੇ ਲਈ ਇੱਕੋ ਵਿਅਕਤੀ ਕਾਫੀ ਹੁੰਦਾ ਹੈ ਤੇ ਚੈਨਲ ਸਾਡਾ ਹੀ ਕਾਫੀ ਹੈ। ਹੁਣ ਦੇਖਦੇ ਹਾਂ ਕਿ ਇਹ ਕੱਲ ਜਿਹੜਾ ਹੈਗਾ ਇਹਦੀ ਸਫਾਈ ਕਰਾਈ ਜਾਂਦੀ ਆ ਜਾਂ ਨਹੀਂ ਕਰਾਈ ਜਾਂਦੀ ਹੈਗੀ। ਇਹ ਜਿਹੜਾ ਹੈਗਾ, ਕਿਉਂਕਿ ਸੀਨੀਅਰ ਅਫਸਰ ਨੇ ਮੈਨੂੰ ਇਹ ਕਿਹਾ ਫੋਨ ਤੇ ਕਿ ਕੱਲ ਇਹਦੀ ਟੈਂਕਰ ਦੀ ਸਫਾਈ ਕਰਾ ਦਿੱਤੀ ਜਾਵੇਗੀ। ਹੁਣ ਦੇਖਦੇ ਹਾਂ ਕਿ ਕੱਲ ਕਦੋਂ ਆਉਂਦਾ ਹੈ। Nawanshahr Doaba YouTube channel ਤੋਂ ਕੈਂਥ ਗਰਚਾ ਦੀ ਵਿਸ਼ੇਸ਼ ਰਿਪੋਰਟ। ਮੰਡੀ ਦੀ ਆ ਸਭ ਤੋਂ ਵੱਡੀ ਸਮੱਸਿਆ ਜਿਹੜੀ ਆ ਤੁਹਾਨੂੰ ਦਿਖਾਈ ਹੈਗੀ ਆ ਔਰ ਦੱਸੀ ਹੈਗੀ ਆ। ਹੋਰ ਵੀ ਦੇਖ ਲੈਂਦੇ ਆ ਕਿ ਕੋਈ ਛੋਟੀ ਮੋਟੀ ਜਾਂ ਕੋਈ ਸਮੱਸਿਆ ਆਵੇ। ਹੋਰ ਜੀ, ਸਤਿ ਸ੍ਰੀ ਅਕਾਲ ਜੀ। ਹੋਰ ਜੀ, ਕੀ ਨਾਂ ਆ ਤੁਹਾਡਾ?
ਕੁਲਦੀਪ ਸਿੰਘ।
ਕੁਲਦੀਪ ਸਿੰਘ ਜੀ, ਕਿਹੜੀ ਜਗ੍ਹਾ ਤੋਂ?
ਲੜੋਆ ਪਿੰਡ।
ਵੈਸੇ ਤਾਂ ਮੰਡੀ ਦੇ ਵਿੱਚ ਮੈਨੂੰ ਕਿਸਾਨਾਂ ਨੇ ਦੱਸਿਆ ਕੋਈ ਐਡੀ ਖਾਸ ਸਮੱਸਿਆ ਨਹੀਂ, ਝਾੜ ਦੀ ਸਮੱਸਿਆ। ਜੇਕਰ ਤੁਹਾਡੀ ਕੋਈ ਸਮੱਸਿਆ ਹੈਗੀ ਤਾਂ ਦੱਸੋ।
ਇਹ ਦੇਖ ਲਓ ਜੀ, ਕੱਲ ਦੁਪਹਿਰ ਦਾ ਵੱਢਿਆ, ਹਜੇ ਵੀ ਕਹੀ ਜਾਂਦੇ 20 ਮੌਕਚਰ ਆਉਂਦਾ, ਸੁੱਕਣਾ ਨਹੀਂ।
ਹਾਂ। ਅੱਛਾ।
ਇਹਨੂੰ ਫਰੋਲੋ, ਦੱਸ ਕੀ ਕਰੀਏ ਇੱਥੇ ਥਾਂ
ਪਰ ਜਦੋਂ ਮੈਂ ਸੀਨੀਅਰ ਅਧਿਕਾਰੀਆਂ ਨਾਲ ਗੱਲ ਕੱਲ ਕੀਤੀ ਆ, ਕਹਿੰਦੇ ਐਸੋ ਜਿਹੀ ਕੋਈ ਗੱਲ ਨਹੀਂ, ਤੁਸੀਂ ਖੁਦ ਕਿਸਾਨ ਹੈਗੇ ਆ, ਤੁਸੀਂ ਤੇ ਝੂਠ ਨਹੀਂ ਬੋਲ ਸਕਦੇ।
ਤੁਹਾਡੇ ਸਾਹਮਣੇ ਹੀ ਹੈ ਜੀ, ਸਵੇਰ ਦਾ ਕਹਿੰਦੇ ਆ ਫਰੋਲੋ ਇਹਨੂੰ।
ਅੱਛਾ, ਇਹ ਤੇ ਫਿਰ ਤੁਹਾਨੂੰ ਇਹ ਫਰੋਲੋ, ਇਹਦਾ ਖਰਚਾ ਵਰਚਾ ਫਿਰ?
ਖਰਚਾ ਵਰਚਾ ਸਾਡੇ ਸਿਰ ਤੇ ਪੈਣਾ।
ਇਹ ਵੀ ਜਿਹੜਾ ਬੋਝ ਆ ਤੁਹਾਡੇ ਸਿਰੇ ਪੈਣਾ।
ਹਾਂਜੀ ਹਾਂਜੀ, ਜੇ ਪੱਖਾ ਦੂਜੀ ਵਾਰ ਲਾਣਾ ਤਾਂ ਵੀ ਖਰਚਾ।
ਤੁਹਾਡੇ ਇਹ ਜਿਹੜਾ ਟਾਈਮ ਖਰਾਬ ਹੋਣਾ ਆ, ਪੂਰਾ ਦਿਨ ਖਰਾਬ ਹੋਣਾ ਆ, ਉਹ ਤੁਹਾਡਾ ਵੱਖਰਾ ਹੋਣਾ।
ਬਿਲਕੁਲ ਬਿਲਕੁਲ ਸਹੀ।
ਔਰ ਦੇਖ ਲਓ, ਆ ਜਿਹੜੀ ਹੈਗੀ ਆ ਸਮੱਸਿਆ ਆ ਕਿਸਾਨਾਂ ਦੀ, ਜਿਸ ਕਿਸਾਨ ਨੂੰ ਸਮੱਸਿਆ ਆਏਗੀ ਉਹੀ ਕਿਸਾਨ ਸਾਨੂੰ ਦੱਸੇਗਾ ਨਾ ਕਿ ਸਾਡੀ ਆਹ ਸਮੱਸਿਆ ਆਈ ਆ। ਸੋ ਉਮੀਦ ਹੈਗਾ, ਕਿਉਂਕਿ ਇਹ ਚੈਨਲ ਜਿਹੜਾ ਆ ਸਰਕਾਰੀ ਜਿੰਨੇ ਵੀ ਸਰਕਾਰ ਤੱਕ ਵੀ ਇਹਦੀ ਗੱਲ ਪਹੁੰਚਦੀ ਹੈਗੀ ਆ ਔਰ ਦੇਖਦੇ ਹੈਗੇ ਚੈਨਲ ਨੂੰ। ਹੁਣ ਦੇਖਦੇ ਆ ਕਿ ਕਿਸਾਨ ਦੀ ਜਿਹੜੀ ਇਹ ਸਮੱਸਿਆ ਆ ਰਹੀ ਆ, ਇਹਦਾ ਹੱਲ ਕਦੋਂ ਕਰਨਗੇ ਤੇ ਕਿਸ ਤਰ੍ਹਾਂ ਕਰਨਗੇ। Nawanshahr Doaba YouTube channel ਤੋਂ ਚੀਫ ਐਡੀਟਰ ਕੈਂਥ ਗਰਚਾ ਦੀ ਵਿਸ਼ੇਸ਼ ਰਿਪੋਰਟ।